ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ ਸਵਾਗਤ ਹੈ ਤੁਹਾਡਾ ਫਾਰਮਿੰਗ ਇਨਫੋਰਮੇਸ਼ਨ ਤੇ ਤੇ ਅੱਜ ਆਪਾਂ ਆਈ ਇਸ ਕੋਡ ਕਪੂਰਾ ਬਾਸਪਤੀ ਦੀ ਬੋਲੀ ਤੇ ਤੇ ਤਰੀਕ ਹੈ ਜੀ 18 ਸਤੰਬਰ 2025 ਤੇ ਟਾਈਮ ਹੋ ਗਿਆ 11:30 ਜਿਹੜੀ ਬੋਲੀ ਹੋਣ ਲੱਗੀ ਹੈ ਸਟਾਰਟ पे पे पचुंजाठी सौ पचुंजा सैंठ सत्तर पचहत्तर अस्सी अस्सी सौ अस्सी पचासी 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 पचासी

3000 यार 3000 यार आओ जी आओ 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 कोई नहीं कोई नहीं खड़ी है बोल 3000 यार बोल दी 3000 यार आओ भाई आजा आजा भाई 3000 हां जी वो आओ 3000 जल्दी नहीं कर जल्दी एक मिनट से 3000 लोगों ने मैसेज का स्पोर्ट्स सोनू कासी यार हां भी सोनू सोनू 3000 यार आ भी बहुत हां ना

पच्ची तीती पैंती रुपए रुपए पचुंजा पचुंजा पचवंजा हाँ जी सत्तर पचहत्तर नब्बे पचानवे करीब पचानवे पचानवे ਹਾਂਜੀ ਕਰੀਏ 3300 3300 3300 3300 ਹਾਂਜੀ ਅਸਲਾ 3300 ਬੋਲਦੇ ਕੋਈ 3300 ਪ੍ਰਵੀਰ ਅੰਕਲ ਪੱਕਾ ਲਾਉਂਦੇ ਨਾ 3100 ਸਹੀ ਹੈ ਕੋਈ ਹਾਂਜੀ 3100 3300 3100 ਆਓ ਜੀ ਇੱਕ ਮਿੰਟ 3300 ਦਿਖਾ ਦਿਏ ਪ੍ਰਵੀਰ ਅੰਕਲ 3300 ਦਿਖਾ ਦਿਏ ਪਹਿਲੀ ਢੇਰੀ ਕਿਸਾਨ ਭਰਾਵੋ ਜਿਹੜੀ ਲੱਗੀ ਆ ਇਹ 3100 ਰੁਪਏ ਨੂੰ ਜੇ ਆਪਾਂ ਗੱਲ ਕਰਗੇ ਤਾਂ ਰੇਟ ਸਟਾਰਟ ਜਿਹੜਾ 27-2800 ਤੋਂ ਹੋਇਆ ਸੀ ਤੇ ਜਿਹੜਾ 3100 ਤੇ ਜਾ ਕੇ ਜਿਹੜੀ ਇਹ ਬੋਲੀ ਜਿਹੜੀ ਸਮਾਪਤ ਹੋ ਗਈ ਹੈ ਤਾਂ ਹੁਣ ਆਪਾਂ ਵੜਦੇ ਹਾਂ ਦੂਜੀ ਢੇਰੀ ਵੱਲ 5 5 10 70 70 75 80 3200 3200 5 25 ਰੁਪਏ 25 3200 25 ਰੁਪਏ 3200 25 ਰੁਪਏ 25 ਰੁਪਏ 3225 3225 3225 भाभी भौजी हां जी भौजी 3225 है जी उनका 3225 रुपए 25 हां दे दी ना 700 700 700 30 30 30 30 50 50 एक पास दो भी ने बोल जा 3200 आरपी बहुत ज्यादा बहुत ज्यादा 50

ਆ ਬੋਲਦਾ ਜੀ 60 3260 3260 ਜੀ ਇਸ ਪਾਤੀ ਬੋਲ ਜੀ ਹੁਣ ਠੀਕ ਹੈ ਬੋਲੋ ਬੋਲਦਾ 3260 ਟਿੱਪੂ ਬੋਲਦਾ ਹਾਂ ਟਿੱਪੂ ਕਿਰਪਾ ਕਰੀ ਬਹੁਤ ਪਰੇ ਨਿਕਲ ਬਈ ਦੂਜੀ ਢੇਰੀ ਲੱਗੀ 3260 ਰੁਪਏ ਤੇ ਹੁਣ ਆਪਾਂ ਚੱਲਦੇ ਆਂ ਅਗਲੀ ਢੇਰੀ ਵੱਲ

ਹਾਂਜੀ ਚਲੋ ਵੀ ਚਲੋ ਵੀ 3300 ਬਾਕੀਆਂ ਦੇ ਲਈ ਇਸ ਢੇਰੀ ਦਾ ਜਿਹੜਾ ਰਿਹਾ 3300 ਰੁਪਏ ਤੇ ਉਹਨਾਂ ਆਪਾਂ ਚੱਲਦੇ ਹਾਂ ਅਗਲੀਆਂ ਢੇਰੀਆਂ ਵੱਲ ਤੇ ਦੇਖਦੇ ਹਾਂ ਵੀ ਹਾਂ ਲਾਸਟ ਕਿੱਥੋਂ ਤੱਕ ਜਾਂਦਾ ਰੇਟ ਕੋਈ ਨੋਟ ਕਰ ਜਿਦਾ ਨਾ ਅਗਲੀਆਂ ਢੇਰੀਆਂ ਵੱਲੋਂ ਮੋੜ ਕਰੀ ਗਾਈਂ ਮਿਲੇ ਹਾਂ ਵੀਡੀਓ ਪੇ ਅਜੇ ਕੱਟ ਮੰਨੋ ਦੇਖੋ ਦੋ ਯਾਰ ਕਿੱਧਰ ਗਿਆ में बत्तीसौ पचहत्तर पचहत्तर रुपए सौ पचहत्तर हाँ जी बत्तीसौ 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 पाँच बत्तीसौ रुपए यार यार बत्ती सौ ती रुपये पैंती चाली बोलते चाली कर

ਚੌਥੀ ਢੇਰੀ ਜਿਹੜੀ ਬਈ ਜੀ 3200 ਨੂੰ ਲੱਗੀ ਆ ਤੇ ਹੁਣ ਆਪਾਂ ਚੱਲਦੇ ਆ ਅਗਲੀਆਂ ਢੇਰੀਆਂ ਵੱਲ ਤੇ ਅੱਜ ਆਪਾਂ ਵੇਖਾਂਗੇ ਵੀ ਲਾਸਟ ਰੇਟ ਜਿਹੜਾ ਕਿੱਥੋਂ ਤੱਕ ਜਾਂਦਾ ਅਜੇ ਤੱਕ ਸਭ ਤੋਂ ਵੱਧ 3300 ਰੇਟ 3350 ਨੇ ਹੈ 3350 3200 ਵੀ ਮੇਰੇ ਕੋਲ ਨਾ 3200 50 ਦਾ ਪਹਿਲਾਂ ਕਹਿੰਦੇ 50 ਪਹਿਲਾਂ

35 3300 35 40 40 45 ਹਾਂਜੀ 50 55 55 3300 ਹਾਂ ਵੀ ਅਸੀਬ 3355 3300 55 ਪੇ ਰੇਟ 3555 ਠੀਕ ਹੈ ਮਾਊਟ 80 ਹੀ ਰਹੀ 3355 ਹੁਣ ਤੱਕ ਦਾ ਸਭ ਤੋਂ ਜਿਹੜਾ ਟਾਪ ਦਾ ਰੇਟ ਹੈ ਇਸ ਸਟੇਜ ਤੇ ਦੇਖਦੇ ਆ ਅੱਗੇ ਕਿੱਥੋਂ ਤੱਕ ਜਾਂਦੀ ਹੈ

Hãy subscribe cho kênh Ghiền Mì Gõ Để không bỏ lỡ những video hấp dẫn ਉਹ ਬਾਪ ਦਾ ਨੋਟ ਨਹੀਂ ਦੇ ਦੇ ਚੱਕਰ ਭਾਈ ਹਾਈ ਹੋ ਰਹੀ ਹੈ ਕਿਸੇ ਪਾਸੇ ਚੱਕਰ ਚੱਕਰ 3375 ਬੰਦਾ ਕਿਸ ਨੂੰ ਇਹ 3375 ਬੰਦਾ ਕਿਸ ਨੂੰ ਇਹ 3375 ਨੂੰ ਮਾਉਣੀ ਇਹ ਢੇਰੀ ਜਿਹੜੀ 3375 ਨੂੰ ਲੱਗੀ ਤੇ ਹੁਣ ਤੱਕ ਤਿੰਨ ਸਾਰੀਆਂ ਢੇਰੀਆਂ ਨਾਲੋਂ ਵੱਧ ਰੇਡ ਜਿਹੜਾ ਇਸ ਢੇਰੀ ਦਾ ਰਿਆ ਦੇਖਦੇ ਆ ਅੱਗੇ ਅੱਗੇ ਆਪਾਂ

ਏ ਢੇਰੀ ਦਾ ਜਿਹੜਾ 3380 ਰੇਟ ਲੱਗਿਆ ਤੇ ਹੁਣ ਜਿਹੜੀਆਂ ਹਰੇਕ ਢੇਰੀ ਜਿਹੜੀ 5 ਤੇ 10 ਰੁਪਏ ਜਿਹੜੀ ਉਹ ਵਧ ਰਹੀ ਹੈ ਤੇ ਆਪਾਂ ਦੇਖਦੇ ਹਾਂ ਵੀ ਲਾਸਟ ਢੇਰੀ ਦਾ ਕੀ ਰੇਟ ਰਹਿੰਦਾ ਬੋਲੋ ਜੀ ਬੋਲੋ ਆਈ ਬੋਲ ਰਹੀ ਹਾਂ ਹਲੋ ਆਈ ਬੋਲ ਰਹੀ ਹਾਂ اے سردار جی کی دی ہے اے میری میری انہوں نے بڑی کھلے جی پوری پوری بات ہے اوتے بھائی 1509 209 چلو بولو جی آ کھوتے جی آ نے دڑی نے تھوننا بول دو نا کھول دو نا بول دو نا بول دو یار بولی یار کر لے بول یہ بولوں بھائی بولو جی ہے 3100 3100 3100 3100 पंज रुपए पंज पंद्रहं पीस टी पंजाहु पंजवंजाहु सठ पैंस सत पतीस पंज दफ़ो दास पंद्रहं टी पची टी पैंतीसालीस पंतालीस सठि पैस अस्सी पचासी नब्बे नब्बे आई बत्तीस सौ नब्बे रुपये बत्तीसौ नब्बे पचानवे पचानवे आई पचानवे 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 रुपये पचानवे आई बत्तीस सौ पचानवे जी आई बत्तीस सौ पचानवे आई पचानवे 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 रुपये हाई बत्ती सौ पचानवे जी बुला के फिर हावी बत्तीस सौ पचानवे रुपये हाई बत्तीस पचानवे जी टॉप का तो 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 माल है आई बत्ती पचानवे जी आई बत्तीस पचानवे आज देखो जी बत्ती पचानवे जी ਏ ਢੇੜੀ ਦਾ ਰੇਟ ਰਿਹਾ ਜਿਹੜਾ 3295 ਆਹ ਮਾਰੂ ਨੇ ਤਾਉ ਵਾਲਾ ਨੇ ਇਹ ਜੱਟ ਕੋਲ 3200 3200 ਆਈ 3200 3200 3200 ਫੱਜ ਵੇਰ ਆਜਾ ਵੇਰ ਬਾਅਦ ਵਿੱਚ ਕਹੇਗਾ ਆਵੇਂ 3200 3200 ਮੇਰੀ ਲੈ ਹਾਂ 3200 3200 3200 ਆਈ 3200 3200 ਆਈ 3200 ਰੁਪਏ 320 320 5 10 कभी भी नहीं भरी 5 22 5 10 15 20 25 25 25 25 30 35 40 70 70 70 70 70 अरे भाई मर रहा है तेरे ये कसरी ये 320 हां ਇਹ ਪਟਾਣ ਨੇ ਹੁਣ 3100 ਸਾਲਾ ਪੁੱਲ ਗਿਆ 95 ਆ ਗਈ 3295 ਉਹ ਤਾਂ ਨਹੀਂ ਮੰਨਿਆ ਇਹ ਜ਼ਿੰਦਗੀ ਬਹੁਤ ਵੱਡੀ ਹੁੰਦੀ ਹੈ ਕੋਈ ਪਾਉਜੀ ਜਲਦੀ ਕੋਈ ਨਹੀਂ ਹੈ ਇਹ ਸੰਖਾ ਲੱਗਣਾ ਜੀ ਪਾਉਜੀ ਖੋਲ ਕੇ ਆਈ ਬੱਤੀ ਜਿੰਦਗੀ ਬਹੁਤ ਵੱਡੀ ਹੁੰਦੀ ਹੈ ਤੇ ਇੱਕ ਸਾਲ ਨਹੀਂ ਕੰਮ ਕਰਨਾ ਹੈ ساری ਜ਼ਿੰਦਗੀ ਕੰਮ ਹੀ ਕਰਨਾ ਹੈ 399 ਵਿੱਚ ਪ੍ਰਤੀ ਕਿੰਨਾ ਮੈਂ ਕਹਿੰਦਾ ਕੋ ਜੋ ਕੰਮ ਕਰੇਗਾ ਲਾਈਸੈਂਸ ਦਾ ਕਸਟਮ ਹੈ ਹਾਲ ਲਿਮਟਿਡ ਹੈ ਇਹ 3300 3300 ਆਪਸ਼ਨ ਨਹੀਂ ਕਰਦੀ ਹੈ ਇਹ 3300 ਰੁਪਏ ਆ ਖੜਾ ਮੈਂ ਇੱਕ ਮਿੰਟ ਕੋਈ ਬੁਰੀ ਕੋ ਜਲਦੀ ਕੋਈ ਆ 3300 ਇਹ ਕਿੰਨੇ ਵਿਕਰੀ ਹੈ ਇਹ 3300 ਇਹ ਉਹ ਸਿਰਫ ਖੂਦ ਖੂਦ ਪੈਂਦਾ ਸੀਗਾ ਉਹ ਨੂੰ ਮੰਨਦੀ ਹੋਗੀ ਨਹੀਂ ਮੈਂ